ਗੱਲ ਹੋ ਗਈ।
ਆ ਤੁਸੀਂ ਉਹ ਸਮਝਿਆ ਤਾਂ ਕੱਦੂ, ਇਹ ਨਿਕਲ ਗਿਆ ਖਰਬੂਜਾ ਕੱਟੇ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਅੱਜ ਆਪਾਂ ਫੇਰ ਆ ਗਏ ਹਾਂ ਜੀ ਉੱਪਰ ਆਪਣਾ 21 ਦਿਨ ਦਾ ਚੈਲੰਜ ਕੰਪਲੀਟ ਕਰਨ ਲਈ। ਛੱਤ ਤੇ ਆ ਗਏ ਹਾਂ। ਅੱਜ ਆਪਣਾ ਡੇ 2 ਹੈ ਤੇ ਹੁਣ ਆਪਾਂ ਸ਼ੁਰੂ ਕਰਾਂਗੇ ਆਪਣੀ ਐਕਸਰਸਾਈਜ਼। ਐਕਸਰਸਾਈਜ਼ ਕਰਕੇ ਫਿਰ ਆਪਾਂ 10 ਮਿੰਟ ਮੈਡੀਟੇਸ਼ਨ ਕਰਕੇ ਫਿਰ ਨੀਚੇ ਜਾਵਾਂਗੇ। ਸਵੇਰੇ ਸਵੇਰੇ ਐਕਸਰਸਾਈਜ਼ ਕਰਕੇ ਲੱਗਦਾ ਤਾਂ ਠੀਕ ਹੈ, ਮਤਲਬ ਸਾਰਾ ਦਿਨ ਵਧੀਆ ਨਿਕਲਦਾ। 10 ਮਿੰਟ ਮੈਡੀਟੇਸ਼ਨ ਕਰੀ ਹੋਵੇ ਨਾ, ਸਾਰਾ ਦਿਨ ਰਿਲੈਕਸ ਨਿਕਲਦਾ। ਮੈਂ ਐਕਸਰਸਾਈਜ਼ ਨੂੰ ਰੂਟੀਨ ਵਿੱਚ ਐਡ ਕਰਨਾ ਚਾਹੁੰਦਾ ਸੀ ਕਿ ਰੋਜ਼ ਮਾਰਨਿੰਗ ਐਕਸਰਸਾਈਜ਼ ਔਰ ਮੈਡੀਟੇਸ਼ਨ ਤੋਂ ਹੀ ਸਟਾਰਟ ਹੋਵੇ। ਜ਼ੋਰਾਵਰ ਕਰਕੇ ਥੋੜ੍ਹਾ ਜਿਹਾ ਕਫ ਕੋਲਡ ਮੈਨੂੰ ਵੀ ਹੋ ਗਿਆ, ਬਟ ਕੋਈ ਗੱਲ ਨਹੀਂ, ਆਪਾਂ ਚੈਲੰਜ ਵਿੱਚ ਨਹੀਂ ਛੱਡਣਾ ਤੇ ਆਪਾਂ ਕਰਦੇ ਹਾਂ ਹੁਣ ਚੈਲੰਜ ਆਪਣਾ complete, day 2।
Falling stars write your name across the sky. Every trail burns bright, but they won't tell me why. Colliding with the echoes where love used to bloom. In the deep of the night, under a pale lit room. Street lamp flickers out, match.
ਫਿਲਹਾਲ ਮੈਂ ਹਲਕੀ ਹਲਕੀ ਐਕਸਰਸਾਈਜ਼ ਕਰ ਰਿਹਾ, ਕਿਉਂਕਿ 5-4 ਦਿਨ ਹਲਕੀ ਹਲਕੀ ਐਕਸਰਸਾਈਜ਼ ਕਰਾਂਗਾ, ਉਸ ਤੋਂ ਬਾਅਦ ਆਪਾਂ ਸੈੱਟ ਬਣਾ ਕੇ ਐਕਸਰਸਾਈਜ਼ ਸਟਾਰਟ ਕਰਾਂਗੇ। ਜਿਵੇਂ ਹਰੇਕ ਐਕਸਰਸਾਈਜ਼ ਦਾ ਇੱਕ ਜਾਂ ਦੋ ਦੋ ਸੈੱਟ ਲਗਾ ਕੇ ਰੈਪਸ ਗਿਣ ਕੇ ਫਿਰ ਐਕਸਰਸਾਈਜ਼ ਕਰਾਂਗੇ। ਠੀਕ ਹੈ ਜੀ, ਤੇ 5-4 ਦਿਨ ਬਾਅਦ ਆਪਾਂ ਉਹ ਸਟਾਰਟ ਕਰਾਂਗੇ। ਤੇ ਹੁਣ ਬਾਰਿਸ਼ ਆ ਗਈ ਹੈ ਪੂਰੀ ਤੇ ਆਪਾਂ ਹੁਣ ਚੱਲਦੇ ਹਾਂ ਨੀਚੇ। ਅਸੀਂ ਨਾ ਏਸੀ ਨਹੀਂ ਚਲਾ ਰਹੇ ਜਦੋਂ ਤੈਨੂੰ ਜ਼ੁਕਾਮ ਹੋਇਆ ਭਾਈ, ਗਰਮੀ ਗੁਰਮੀ ਆਏਗੀ ਵਧੀਆ, ਜ਼ੁਕਾਮ ਖੁੱਲੇਗਾ ਇਹਦਾ। ਕੱਦੂ ਲੱਗੇ ਹੋਏ ਸੀਗੇ ਆਪਣੇ ਤੇ ਅੱਜ ਤੋੜਾਂਗੇ ਇਹਨਾਂ ਨੂੰ। ਕੱਦੂ ਦੋ ਤਾਂ ਲੱਗੇ ਹੋਏ ਆ, ਥੋੜ੍ਹੇ ਜਿਹੇ ਆਪਾਂ ਸਬਜ਼ੀ ਵਾਲੇ ਤੋਂ ਲੈ ਲਏ ਸੀਗੇ ਤੇ ਹੁਣ ਆਪਾਂ ਇੱਥੇ ਤੋਂ ਦੋ ਕੱਦੂ ਤੋੜ ਕੇ ਆਪਣੀ ਸਬਜ਼ੀ ਕੰਪਲੀਟ ਕਰਾਂਗੇ। ਆ ਜਵਾਕ ਆ ਵਿਚਾਰਾ, ਮੈਂ ਕਹਿੰਦਾ ਰਹਿਣ ਦੇ, ਨਿਕਲਿਆ ਨਹੀਂ
ਹਨਾ, ਚਲ ਚੱਕ ਦਿੰਦੇ, ਦੇਖੀ ਜਾਊਗੀ।
ਇੱਕ ਤਾਂ ਸਾਤੇ ਲੱਗੀ ਹੋਈ ਚੀਜ਼ ਦੇਖ ਵੀ ਨਹੀਂ ਨਾ ਆਉਂਦੀ, ਵੀ ਚੱਕ ਦੋ।
ਕਿੰਨਾ ਪਿਆਰਾ ਹੈ ਇਹ, ਜਰਾਵਰ ਵਰਗਾ ਹੈ, ਛੋਟੂ ਜਿਹਾ।
ਹਾਂ, ਗੱਲ ਹੋ ਗਈ।
ਆ ਤੁਸੀਂ ਉਹ ਸਮਝਿਆ ਤਾਂ ਕੱਦੂ, ਇਹ ਨਿਕਲ ਗਿਆ ਖਰਬੂਜਾ ਕੱਟੇ ਤੇ। ਮੈਂ ਕਿਹਾ ਧਾਰੀ ਵਾਲਾ ਇਹ ਤਾਂ ਖਰਬੂਜਾ ਹੀ ਲੱਗਦਾ।
ਨਹੀਂ
ਹੁਣ ਇੱਕ ਚਿੱਟਾ
ਨਹੀਂ, ਤੁਸੀਂ ਲਾਇਆ ਤਾਂ ਪਤਾ ਨਹੀਂ ਤਾਂ ਜਿਹੜਾ ਬੀਜ ਖਾਂਦੇ ਉੱਪਰ ਗੇਰੇ ਹੁੰਦੇ ਆ, ਪਤਾ ਲੱਗਦਾ ਨਹੀਂ ਕਿਆ ਬਣ ਜਾਂਦਾ।
ਪਤਾ ਨਹੀਂ ਕਿਆ ਬਣ ਜਾਂਦਾ।
ਮਿੱਠਾ ਏ।
ਮੈਂ ਕਿਹਾ ਚੱਲ ਕੱਦੂ ਥੋੜਾ ਜਿਹਾ ਹੋਰ ਤੋੜ ਲਿਆਓ ਵੀ ਉਹ ਵੀ ਕੱਟ ਲਿਆਉਂਗੇ ਵਿੱਚ ਹੀ।
ਮੈਂ ਕਿਹਾ ਅੱਗੇ ਮੈਂ ਸੁਣਦੇ, ਮੈਂ ਕਿਹਾ ਲਿਖ ਕੇ ਲਾ ਲਿਆ ਕਰੋ ਮੰਮੀ, ਬੀਜ ਜ਼ਿਆਦਾ ਹੁੰਦੇ ਨਾ ਮੰਮੀ ਵਿਆਹ ਕਰਨਾ ਵੀ।
ਹਾਂ,
ਨਿੱਕੀ ਚੀਬੜਾਂ ਦੀ ਜੰਮੀ ਹੋਈ ਹੈ ਕਿ ਖਰਬੂਜਾ ਚਿੱਟਾ ਵੀ ਜੰਮਿਆ ਹੋਇਆ, ਉੱਪਰ ਚਿੱਟਾ ਲੱਗਿਆ ਹੋਇਆ ਖਰਬੂਜਾ।
ਉੱਪਰ ਦੇ
ਅਸੀਂ ਦੋਨੋਂ ਵੀ ਬੈਠੇ ਗਿਆ।
ਛੱਤ ਤੋਂ ਅਸੀਂ ਤੋੜ ਕੇ ਲਿਆਏ ਤੇ ਕੱਦੂ ਸਮਝ ਕੇ, ਨੀਚੇ ਆ ਕੇ ਜਦ ਕੱਟਿਆ ਇਹ ਖਰਬੂਜਾ ਨਿਕਲਿਆ।
ਇਹ ਨੀਚੇ ਆ ਕੇ ਖਰਬੂਜਾ ਬਣ ਗਿਆ।
ਆਵਾਜ਼ ਨਾ ਖਾ ਲੈ।
ਵਾਹ ਕੀ ਬਾਤ ਹੈ ਗੁਰਬਾਜ। ਗੁਰਬਾਜ ਮਿੱਠਾ ਏ? ਗੁਰਬਾਜ ਨੇ ਗੇੜਾ ਦੇ ਦਿਆ।
ਬੰਦੇ ਤੁਸੀਂ ਕੀ
ਮੈਨੂੰ ਵੀ ਦਿਖਾਇਓ, ਚੈੱਕ ਕਰਾਇਓ।
ਕਰਾਂਗੀ।
ਚਲੋ।
ਟੇਸਟ ਕਰੋ, ਦੇਖ, ਚੈੱਕ ਕਰ।
ਕੁਛ ਤਾਂ ਹੋਇਆ, ਫਰੂਟ ਬਣਿਆ।
ਫਰੂਟ ਲੱਗਿਆ, ਘਰ ਦਾ ਪਹਿਲਾ ਫਰੂਟ
ਬੇਮੌਸਮੀ ਲੱਗਿਆ ਦੇਖ।
ਹੈ। ਵਧੀਆ ਲੱਗ ਰਿਹਾ, ਦੇਖ ਲਓ।
ਹੈ। ਇਹ ਦੱਸਦੇ ਨਾ, ਜਿਹੜੇ ਹਰੇ ਹਰੇ ਮਿੱਠੇ ਨਹੀਂ ਹੁੰਦੇ, ਉਹ ਬੀਜ ਆ ਇਹ।
ਨਾ ਹੁਣ ਤੇ ਉਹ ਪੱਕ ਜੂਗਾ ਫਿਰ।
ਹਾਂ, ਪਰ ਹੁਣ ਫਿਰ ਆਹ ਇਹ ਵਧੀਆ ਲੱਗੇ ਜਾਣੇ ਮੈਂ ਜਾਂ ਚੈੱਕ ਕਰਾਓ।
ਇਹ ਮਿੱਠੇ ਬਹੁਤ ਹੁੰਦੇ ਆ। ਹਾਂ। ਹੁਣ ਤੂੰ ਰੱਸੀ ਲੈ ਕੇ ਬੇਲ ਬਣਾ ਕੇ ਆਈ ਮੇਰੇ ਨਾਲ ਉੱਪਰ।
ਹੁਣ ਅਸੀਂ ਮੰਡੀ ਲੈ ਜੇ ਕਰਨੇ ਬਸ।
ਲਾ ਬਾਜ ਆਪਣਾ ਸਾਈਕਲ ਮੂਰੇ।
ਇਸ ਮੌਸਮ 'ਚ ਤਾਂ ਵੈਸੇ ਵੀ ਵਿਕ ਜੇ ਕਰਨੇ ਪਏ ਆਲੇ ਮੌਸਮ ਜਾਂਦੇ ਨਹੀਂ ਜੀ।
ਥੋੜਾ ਜਿਹਾ ਕੱਚਾ ਰਹਿ ਗਿਆ।
ਹੋਏ ਹੋਏ ਸਾਡੇ ਹੋਏ ਬੇਮੌਸਮੀ।
ਥੋੜਾ ਜਿਹਾ ਕੱਚਾ ਰਹਿ ਗਿਆ।
ਕਿੱਥੇ ਮਿੱਠਾ ਹੈ?
ਹੈ ਆ ਦਿਖਾਈ ਜਾਂਦਾ ਨਹੀਂ ਪਤਾ ਲੱਗਦਾ ਸੁੰਦਰ ਮੈਂ ਲਾਉਂ ਖਾਈ।
ਐਨ ਬੜਾ ਪਤਾ ਲੱਗਦਾ।
ਮਿੱਠਾ ਲੱਗਦਾ।
ਕਬ ਆਏ? ਤੂੰ ਵੀ ਆਏ ਨਾ। ਹਲੇ ਹਲੇ ਹੋਇਆ ਨਹੀਂ ਇਹਨੇ, ਸਾਈਜ਼ ਛੋਟਾ ਲਾ ਲਈ ਇਹਦਾ।
ਕਿਆ ਖਾਈ ਜਾਂਦਾ ਪਾਗਲ ਤੇਰਾ ਮਿੱਠਾ ਥੋੜੀ ਹੈ।
ਕਹਿੰਦਾ ਪੱਕਣਾ ਦਾ।
ਹਾਂ।
ਪੱਕਣਾ ਇਹਨੇ।
ਠੀਕ ਆ ਵੈਸੇ, ਖੱਟਾ ਪੱਕਾ ਉਹ ਵੀ ਨਹੀਂ ਹੈਗਾ, ਫਿੱਕਾ ਵੀ ਨਹੀਂ ਹੈਗਾ, ਮਿੱਠਾ ਵੀ ਨਹੀਂ ਹੈਗਾ।
ਹੂੰ।
ਮੈਨੂੰ ਹਜੇ ਵੀ ਕੱਦੂ ਲੱਗੀ ਜਾਂਦਾ।
ਵਿੱਚ
ਹੌਸਲਾ ਹੀ ਹੈ ਬਸ, ਕਰ ਲਓ।
ਤੇ ਜੀ ਕੇ ਖਾ ਲਓ, ਵਿੱਚ ਕੁਝ ਨਹੀਂ ਹੁੰਦਾ।
ਨਹੀਂ, ਇਹ ਧਾਰੀ ਹੁੰਦੀ ਆ ਨਾ ਜਿਹੜੀ, ਇਹ ਧਾਰੀ ਹੁੰਦੀ ਆ, ਉਹਨੂੰ ਖਰਬੂਜੇ ਨੂੰ ਹੁੰਦੀ ਆ।
ਡਬਲ।
ਮੈਂ ਇੱਕ ਦਿਨ ਦੇਖ ਕੇ ਛੱਡਿਆ ਹੀ ਉੱਪਰ,
ਹਾਂ,
ਤੁਸੀਂ ਗੌਰ ਨਹੀਂ ਕਰੀ ਉਸ ਦਿਨ
ਮੈਂ ਕਿਹਾ ਪਤਾ ਨਹੀਂ ਕਿਆ ਹੋਣਾ, ਚੱਲ ਬਾਅਦ ਚ ਦੇਖੂਗੇ
ਹੁਣ ਸਾਨੂੰ ਕੀ
ਧਾਰੀ ਹੁੰਦੀ।
ਕਿਆ ਬਣਦਾ।
ਪਤਾ ਮੰਮੀ ਕੱਦੂ ਕੱਦੂ ਕਹੀ, ਅਸੀਂ ਕੱਦੂ ਸਮਝੇ।
ਕੱਦੂ ਦੀ ਸਬਜ਼ੀ ਦਾ ਕੀ ਕਰਨਾ?
ਬਣਾਉਣੀ ਹੁਣ ਤਾਂ।
ਜਿੰਨੀ ਕੁ ਹੈ ਉਨੀ ਕੁ ਬਣਾ ਲਓ।
ਹੋਰ ਕਿਆ ਲੱਗ ਰਿਹਾ।
ਫਿਰ ਹੋਰ ਬਣਾ ਲੂੰਗੇ।
ਹਾਂ।
ਚਲੋ, ਅੱਜ ਦਾ ਵੈਸੇ ਕਲੋਲੇ ਹੋ ਗਈ।
ਪਿਆਜ਼ ਲੈ ਲੈ।
ਗੁਰਬਾਜ਼ ਦੇ ਪਾਪਾ ਆ ਗਏ ਅੱਜ। ਗੁਰਬਾਜ਼ ਦੇ ਪਾਪਾ ਛੱਡ ਕੇ ਆਉਂਗੇ। ਕਿਆ ਲੈ ਕੇ ਆਏ ਤੇਰੇ ਵਾਸਤੇ? ਚਾਕਲੇਟ ਆ ਦੇ।
ਆਂਦਾ।
ਖਾ ਜਾ, ਖਾ ਜਾ, ਖਾ ਜਾ, ਖਾ ਜਾ।
ਜੇ ਪਹਿਲਾਂ ਡੱਬੇ ਤਾਂ ਖੋਲੋ ਤਾਂ ਹੀ ਖਾਉਂਗੇ।
ਤੂੰ ਤਾਂ ਡੱਬੇ ਸਣੇ ਹੀ ਖਾ ਜਾਊਂਗਾ।
ਉਹ ਮੈਂ ਦੂਸਰਾ
ਜੇ ਸੱਚੀ ਸਿਸਟਰ ਪਾਈ ਵੇਖਾਂ ਕਰਮਾ ਕੀ ਇੱਕ ਦੁਖੀ
ਗੁਆਈ
ਇੱਕ ਦੇ ਬੁਝਾਈ
ਸਭਨਾ ਯਾਤਾ ਤੂੰ ਮੈਂ ਵਿਸਰ।
ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ।
ਜ਼ਰਾਵਰ ਦੇ ਨਾ ਘਰ ਪਾਉਣ ਵਾਸਤੇ ਫਸਟ ਕਰਾਈ ਤੋਂ ਆਪਾਂ ਟੀ-ਸ਼ਰਟ ਸਿਲੈਕਟ ਕੀਤੀਆਂ ਹਾਂ, 5, 2, 3, 4 ਆ 5। ਇਹਨੂੰ ਕਰਦੇ ਆ ਆਰਡਰ, ਦੇਖਦੇ ਆ ਕਿਸ ਤਰ੍ਹਾਂ ਦੀਆਂ ਆਉਂਦੀਆਂ। ਕੂਪਨ ਲਾਉਂਦੇ ਆ ਪਹਿਲਾਂ। ਹਲੇ ਬਣ ਰਹੀਆਂ 1222 ਰੁਪਏ ਦੀਆਂ।
ਕਿੱਥੇ ਲਿਖਿਆ ਹੋਇਆ 12 ਬਾਈ?
1222। ਨਹੀਂ ਤੇ ਕੂਪਨ ਲਾ ਕੇ ਅਪਲਾਈ ਕਰ ਦਿੰਦੇ ਆ, 980 ਦੀਆਂ ਹੋ ਗਈਆਂ।
ਆਹ ਦੇਖੋ ਕਿੰਨੀ ਸਸਤੀ ਪੈ ਗਈ ਆਪਾਂ ਨੂੰ ਪਰ ਟੀ-ਸ਼ਰਟ। 141, 176, 173, 294, 138। ਵੀ ਘਰ ਪਾਉਣ ਨੂੰ ਤਾਂ ਇੰਨੀਆਂ ਠੀਕ ਰਹਿੰਦੀਆਂ, ਨਾਲੇ ਕੱਪੜਾ ਵਧੀਆ ਹੁੰਦਾ ਹੁੰਦਾ ਇਹਨਾਂ ਦਾ। ਪਹਿਲਾਂ ਵੀ ਆਪਾਂ ਮੰਗਾਉਂਦੇ ਆ, ਹੁਣ ਤੁਹਾਨੂੰ ਵੀ ਦਿਖਾਵਾਂਗੇ ਵੀ ਕਿਵੇਂ ਦਾ ਕੱਪੜਾ ਆਇਆ।
ਇਹ ਡਿਸਕਾਊਂਟ ਤੋਂ ਬਾਅਦ ਦੇ ਵਾਲੇ ਰੇਟ ਹੁੰਦੇ?
ਹਾਂ, ਹੁਣ ਇਹ ਡਿਸਕਾਊਂਟ ਤੋਂ ਬਾਅਦ ਵਾਲੇ ਹੋ ਗਏ। ਹੁਣ ਆਪਾਂ ਇਹਨਾਂ ਨੂੰ ਕਰ ਦਿੰਦੇ ਹਾਂ ਆਰਡਰ, ਜਦੋਂ ਆਉਣਗੀਆਂ ਫਿਰ ਤੁਹਾਨੂੰ ਦਿਖਾਵਾਂਗੇ।
ਹਾਂਜੀ, ਹੋ ਗਿਆ ਸੂਟ ਰੈਡੀ?
ਹੋ ਗਿਆ, ਹੋ ਗਿਆ, ਬਸ ਥੋੜਾ ਜਿਹਾ ਫਰਕ ਰਹਿ ਗਿਆ।
ਹਜੇ ਕੱਲ ਸ਼ਾਮ ਨੂੰ ਲੈ ਕੇ ਆਏ ਤੇ ਹੁਣ ਤੱਕ ਬਣਾ ਵੀ ਦਿਆ।
ਸ਼ਰਟ ਬਣ ਗਈ ਬਸ, ਇਹਦੀ ਲਾਈਨ ਉਹ ਲੈਸ ਲਾਉਣੀ ਰਹਿ ਗਈ।
ਸ਼ਰਟ ਬਣ ਗਈ, ਹੋ ਗਈ ਰੈਡੀ?
ਹਾਂ, ਬਸ ਲੈਸ ਸਲਵਾਰ ਵੀ ਬਣ
ਵੈਰੀ ਗੁੱਡ, ਐਕਸਪ੍ਰੈਸ ਹੈ ਤੁਸੀਂ ਪੂਰੇ। Bye Zorawar, good day, thank you.
Good day. Good day ਪਾਪਾ।
ਅੱਜ ਜ਼ੋਰਾਵਰ ਥੋੜਾ ਜਿਹਾ ਠੀਕ ਹੈ, ਵਧੀਆ ਫੀਲ ਕਰ ਰਿਹਾ ਤੇ ਐਕਟਿਵ ਵੀ ਹੈ ਨਾ? ਐਕਟਿਵ ਵੀ ਹੈਗਾ ਪੂਰਾ।
ਹਾਂਜੀ ਹਾਂ, ਐਕਟਿਵ ਵੀ ਹੈ, ਖਾ ਵੀ ਰਹੇ ਠੀਕ।
ਹਾਂ, ਖੇਲ ਖੁਲ ਰਿਹਾ, ਨਹੀਂ ਤਾਂ ਵੈਸੇ ਤਾਂ ਇਰੀਟੇਟ ਹੀ ਸੀਗਾ, ਚਿੜਚਿੜ ਕਰੀ ਜਾਂਦਾ ਸੀਗਾ ਕਿੰਨੇ ਦਿਨ ਤੋਂ।
ਹੁਣ ਖੇਲ ਰਹੇ ਪ੍ਰੋਪਰ।
ਹਾਂ, ਚਲੋ ਠੀਕ ਹੈ, ਬਾਏ।
ਬਾਏ ਕਰ, ਬਾਏ ਪਾਪਾ।
ਬਾਏ।
ਬਾਏ ਪਾਪਾ।
ਲੰਚ ਵਿੱਚ ਹੈ ਜੀ ਦਾਲ, ਰੋਟੀ ਔਰ ਲੱਸੀ। ਲੱਸੀ ਜ਼ਰੂਰੀ ਹੈ ਆਪਾਂ ਨੂੰ।
नौशाद का पकड़े जाना हमारे लिए एक बहुत ही बड़ा सेटबैक था। उसके बिना हमारा पूरा मिशन सबोटाज हो सकता था।
ਲਓ ਜੀ, 5:45 ਹੋ ਗਏ ਜੀ। ਇਸ ਟਾਈਮ ਆਪਾਂ ਘਰੇ ਪਹੁੰਚ ਗਏ ਆ ਤੇ ਅੱਜ ਹੈਗੇ ਗਰਾਊਂਡ 'ਚ ਮੈਚ ਲੱਗਣਾ ਜੀ ਅੱਜ ਵਾਲੀਬਾਲ ਦਾ। ਦੋ ਟੀਮਾਂ ਆ ਰਹੀਆਂ ਬਾਹਰੋਂ, ਇੱਕ ਥਲੀ ਤੋਂ ਆ ਰਹੀ ਹੈ ਜੀ, ਇੱਕ ਆ ਰਹੀ ਹੈ ਚੰਡੀਗੜ੍ਹ ਦੀ ਟੀਮ। ਤੇ ਆਪਾਂ ਚੱਲਦੇ ਆ ਗਰਾਊਂਡ ਪਰਨਾ ਬੰਨ੍ਹ ਕੇ। ਸੂਟ ਆਪਣੀ ਲਾਸਟ ਸਟੇਜ ਤੇ ਆ ਗਿਆ, ਤਰਪਾਈ ਚੱਲ ਰਹੀ ਹੈ।
ਹਟਦਾ ਠੀਕ ਤਾਂ ਬੰਦਾ ਵੜਦਾ ਤੂੰ।
ਹੋ ਚੱਲਿਆ, ਹੋ ਚੱਲਿਆ ਪੂਰਾ ਮੈਂ।
ਬਸ ਹੋ ਗਿਆ, ਤਰਪਾਈ ਰਹਿ ਗਈ।
ਠੀਕ ਹੈ। ਲਓ ਜੀ, ਗਰਾਊਂਡ ਤੋਂ ਹੁਣ ਮੈਚ ਲਾ ਕੇ ਆਪਾਂ ਹੋ ਗਏ ਫ੍ਰੀ। ਹਾਂਜੀ, ਕਿੱਥੇ ਜਾਣਾ? ਚਲੋ ਆਜੋ ਚਲੀਏ। ਗੇੜਾ ਕੱਢ ਜਾਂਦੇ, ਹੁਣ ਗਰਾਊਂਡ ਤਾਂ ਬੰਦ ਹੋ ਗਿਆ। ਅੱਜ ਦੇ ਵਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਤੁਹਾਨੂੰ ਮਿਲਾਂਗੇ ਕੱਲ ਨੂੰ ਨਵੇਂ ਦਿਨ ਤੇ ਨਵੀਂ ਸਵੇਰ ਦੇ ਨਾਲ। ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।